ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ 28 ਦਸੰਬਰ ਯਾਨੀ ਕਿ 13 ਪੋਹ ਦਾ ਦਿਨ ਹੈ। ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਵਸ ਹੈ। ਸੰਗਤ ਜੀ, ਵਜ਼ੀਰ ਖਾਂ ਸੋਚਦਾ ਸੀ ਵੀ ਮੈਂ ਸਾਹਿਬਜ਼ਾਦਿਆਂ ਨੂੰ ਮਾਰ ਦਿੱਤਾ ਹੈ, ਸ਼ਹੀਦ ਕਰ ਦਿੱਤਾ ਹੈ, ਪਰ ਇਹ ਬੱਚਿਆਂ ਨੂੰ ਮਾਰ ਕੇ ਵੀ ਮਾਰ ਨਾ ਸਕਿਆ। ਸਾਹਿਬਜ਼ਾਦੇ ਅੱਜ ਵੀ ਜਿਉਂਦਾ ਨੇ, ਅੱਜ ਵੀ ਸਾਡੇ ਦਿਲਾਂ 'ਚ, ਸਾਡੇ ਬੋਲਾਂ 'ਚ, ਸਾਡੀ ਸੋਚ ਵਿੱਚ, ਸਾਡੇ ਜੀਵਨ ਵਿੱਚ ਜਿਉਂਦੇ ਨੇ। ਸਾਹਿਬਜ਼ਾਦਿਆਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਸਾਡਾ ਜੀਵਨ ਰੋਸ਼ਨ ਹੁੰਦਾ ਹੈ। ਸੰਗਤ ਜੀ, ਅਸੀਂ ਪਿਛਲੇ ਕੁਝ ਦਿਨਾਂ ਤੋਂ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਥੋੜਾ ਬਹੁਤ ਜਾਣਨ ਦੀ ਮਿਲ ਜੁਲ ਕੇ ਕੋਸ਼ਿਸ਼ ਕੀਤੀ ਹੈ। ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਪਹਿਲਾਂ ਅਸੀਂ ਮਾਤਾ ਗੁਜਰ ਕੌਰ ਜੀ ਬਾਰੇ ਥੋੜਾ ਜਿਹਾ ਜਾਣਦੇ ਹਾਂ। ਕਈ ਲੋਕ ਸਮਝਦੇ ਨੇ ਕਿ ਮਾਤਾ ਜੀ ਬਜ਼ੁਰਗ ਸੀ, ਇਸ ਲਈ ਉਹਨਾਂ ਦਾ ਦਿਲ ਕਮਜ਼ੋਰ ਸੀ, ਪਰ ਯਾਦ ਰੱਖਣ ਵਾਲੀ ਗੱਲ ਤਾਂ ਇਹ ਹੈ, ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ ਪਹਿਲਾ ਨਾਮ ਗੁਜਰੀ ਸੀ, ਮਾਤਾ ਜੀ ਕੋਈ ਛੋਟੀ-ਮੋਟੀ ਔਰਤ ਨਹੀਂ, ਇਹ ਇੱਕ ਪੂਰੇ ਨਗਰ ਸ਼੍ਰੀ ਅਨੰਦਪੁਰ ਸਾਹਿਬ ਦੀ ਮਹਾਰਾਣੀ ਸਨ। ਸ਼੍ਰੀ ਅਨੰਦਪੁਰ ਸਾਹਿਬ ਨੂੰ ਵਸਾਉਣ ਵਾਲੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਤਨੀ ਹਨ। ਸ਼ਹੀਦ ਭਾਈ ਭਾਈ ਕਿਰਪਾਲ ਚੰਦ ਦੀ ਭੈਣ ਹਨ। ਇਹ ਸ਼ਹੀਦ ਚਾਰ ਸਾਹਿਬਜ਼ਾਦਿਆਂ ਦੀ ਦਾਦੀ ਹਨ ਅਤੇ ਮਾਤਾ ਗੁਜਰੀ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ ਹਨ। ਸੰਗਤ ਜੀ, ਮਾਤਾ ਗੁਜਰ ਕੌਰ ਜੀ ਨੇ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਬਹੁਤ ਸਾਰੇ ਯੁੱਧ ਦੇਖੇ। ਮਾਤਾ ਜੀ ਨੇ ਆਪਣੇ ਸਹੁਰਾ ਸਾਹਿਬ, ਫਿਰ ਪਤੀ ਨੂੰ, ਉਸ ਤੋਂ ਬਾਅਦ ਪੁੱਤਰ ਨੂੰ, ਇਸ ਤੋਂ ਬਾਅਦ ਪੋਤਰਿਆਂ ਨੂੰ ਜੰਗ ਵਿੱਚ ਜੂਝਦੇ ਵੇਖਿਆ। ਮਾਤਾ ਜੀ ਆਪਣੇ ਪੁੱਤਰ ਤੇ ਪੋਤਿਆਂ ਨੂੰ ਖੁਦ ਜੰਗ ਵਿੱਚ ਤਿਆਰ ਕਰਕੇ ਭੇਜਦੇ ਸਨ ਕਿ ਜਾਓ, ਜ਼ੁਲਮ ਦੇ ਖਿਲਾਫ ਜਿੱਤ ਕੇ ਆਓ। ਇਸ ਤੋਂ ਇਲਾਵਾ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੁੰਦੇ ਨੇ ਤੇ ਮਾਤਾ ਜੀ ਘਬਰਾਉਂਦੇ ਨਹੀਂ, ਆਪਣੇ ਪੁੱਤਰ ਨਾਲ ਮਿਲ ਕੇ ਪੂਰੇ ਕਾਰਜ ਨੂੰ ਸੰਭਾਲਦੇ ਨੇ। ਜਿਨ੍ਹਾਂ ਦਾ ਪੂਰਾ ਬਚਪਨ, ਪੂਰੀ ਜਵਾਨੀ ਤੇ ਬੁਢਾਪਾ ਗੁਰੂਆਂ ਨਾਲ ਬਤੀਤ ਹੋਇਆ ਹੋਵੇ ਤੇ ਆਪ ਜੀ ਸੋਚੋ ਕਿੰਨੇ ਮਹਾਨ ਹੋਣਗੇ ਮਾਤਾ ਜੀ, ਬਹਾਦਰ ਹੋਣਗੇ। ਇਸ ਕਰਕੇ ਉਹਨਾਂ ਨੂੰ ਕੋਈ ਵੀ ਦੁਸ਼ਟ ਕਸ਼ਟ ਹਰਾ ਨਹੀਂ ਸਕਿਆ। ਸਾਹਿਬਜ਼ਾਦਿਆਂ ਅੰਦਰ ਇੰਨੀ ਸ਼ਕਤੀ ਸਿਰਫ ਦਾਦੀ ਜੀ ਕਰਕੇ ਸੀ, ਕਿਉਂਕਿ ਮਾਤਾ ਜੀ ਉਹਨਾਂ ਦੇ ਮਨ 'ਚ ਗੁਰੂ ਸਾਹਿਬ ਜੀ ਦੀ ਬਾਣੀ, ਗੁਰੂ ਸਾਹਿਬ ਜੀ ਦੀਆਂ ਸਾਖੀਆਂ ਭਰਦੇ ਸੀ। ਅੱਜ 13 ਪੋਹ ਦਾ ਉਹ ਦਿਨ ਹੈ ਜਿਸ ਦਿਨ ਆਖਰੀ ਵਾਰ ਦਾਦੀ ਜੀ ਤੇ ਪੋਤਿਆਂ ਦਾ ਮੇਲ ਹੋ ਰਿਹਾ ਹੈ। ਦਾਦੀ ਮਾਤਾ ਜੀ ਜਾਣਦੇ ਸੀ ਕਿ ਅੱਜ ਮੇਰੇ ਪੋਤਿਆਂ ਨਾਲ ਦੁਬਾਰਾ ਮਿਲਣਾ ਨਹੀਂ ਹੋਵੇਗਾ ਅਤੇ ਦਾਦੀ ਜੀ ਇਹ ਵੀ ਜਾਣਦੇ ਸੀ ਕਿ ਮੇਰੇ ਮਾਸੂਮ ਪੋਤੇ ਅੱਜ ਆਪਣਾ ਜੀਵਨ ਕੁਰਬਾਨ ਕਰਕੇ ਧਰਮ ਦੀ ਰੱਖਿਆ ਕਰਨਗੇ। ਮਾਤਾ ਜੀ ਨੇ ਬੱਚਿਆਂ ਨੂੰ ਜੀ ਭਰ ਕੇ ਪਿਆਰ ਕੀਤਾ, ਮੱਥਾ ਚੁੰਮਿਆ, ਪਿੱਠ ਥਾਪੜੀ ਤੇ ਵਿਦਾ ਕੀਤਾ।
ਮਾਤਾ ਜੀ ਨੇ ਦੋਵੇਂ ਹੱਥ ਜੋੜ ਉਸ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਨੇ ਤੇ ਕਹਿੰਦੇ ਨੇ, ਆਪ ਜੀ ਦੇ ਪੋਤੇ ਆਪ ਜੀ ਦੀ ਰਾਹ ਤੇ ਹੀ, ਪੈਂਡੇ ਤੇ ਹੀ ਚੱਲ ਰਹੇ ਨੇ। ਜਿੱਦਾਂ ਆਪ ਜੀ ਜ਼ੁਲਮ ਦੇ ਵਿਰੁੱਧ ਡਟੇ ਰਹੇ, ਏਦਾਂ ਹੀ ਇਹ ਵੀ ਬਿਲਕੁਲ ਤੁਹਾਡੇ ਵਾਂਗੂ ਹੀ ਡਟੇ ਹੋਏ ਨੇ। ਮਾਤਾ ਜੀ ਟਿਕਟਿਕੀ ਲਗਾ ਕੇ ਉਦੋਂ ਤੱਕ ਬੱਚਿਆਂ ਵੱਲ ਵੇਖਦੇ ਰਹੇ ਜਦੋਂ ਤੱਕ ਬੱਚੇ ਅੱਖਾਂ ਤੋਂ ਓਹਲੇ ਨਹੀਂ ਹੋ ਗਏ। ਉਧਰ ਸਰਹੰਦ 'ਚ ਕੋਈ ਵੀ ਜੱਲਾਦ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਨੂੰ ਤਿਆਰ ਨਹੀਂ ਸੀ ਹੋ ਰਿਹਾ, ਤਾਂ ਇਹਨਾਂ ਦੇ ਇੱਕ ਸੈਨਿਕ ਵਜ਼ੀਰ ਖਾਨ ਨੂੰ ਸਲਾਹ ਦਿੱਤੀ, ਹਜ਼ੂਰ, ਅਗਰ ਤੁਸੀਂ ਕਹੋ ਤਾਂ ਮੈਂ ਦੋ ਜੱਲਾਦਾਂ ਨੂੰ ਇਹ ਖਬਰ ਦੇ ਸਕਦਾ ਹਾਂ, ਉਹ ਇਹ ਕੰਮ ਜ਼ਰੂਰ ਕਰ ਦੇਣਗੇ। ਵਜ਼ੀਰ ਖਾਂ ਕਹਿੰਦਾ ਹੈ, ਲਿਆਓ ਉਹਨਾਂ ਨੂੰ। ਇਹ ਕਹਿੰਦਾ ਹੈ, ਉਹ ਤੁਹਾਡੀ ਹੀ ਜੇਲ੍ਹ ਵਿੱਚ ਹਨ, ਜੇਕਰ ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਵੇ ਤੇ ਉਹ ਇਹ ਕੰਮ ਕਰ ਸਕਦੇ ਨੇ। ਤੇ ਵਜ਼ੀਰ ਖਾਂ ਉਹਨਾਂ ਨੂੰ ਛੱਡਣ ਲਈ ਮੰਨ ਜਾਂਦਾ ਹੈ। ਸੰਗਤ ਜੀ, ਜੱਲਾਦ ਸ਼ਾਸ਼ਨ ਬੇਗ ਤਾਂ ਵਾਸ਼ਨ ਬੇਗ, ਇਹਨਾਂ ਨੂੰ ਆਪਣੇ ਮੁਕੱਦਮੇ 'ਚ ਮਾਫੀ ਦਾ ਵਾਅਦਾ ਲੈ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਮਨਾ ਲਿਆ ਜਾਂਦਾ ਹੈ। ਇਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਇਸ ਜੱਲਾਦਾਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਸਰਹੰਦ ਦੇ ਲੋਕ ਵੇਖ ਕੇ ਹੈਰਾਨ ਸਨ, ਇਹ ਜ਼ਾਲਮ ਕਿੰਨਾ ਕਹਿਰ ਢਾਹ ਰਹੇ ਹਨ ਬੱਚਿਆਂ ਤੇ। ਤੇ ਇੱਧਰ ਸਾਹਿਬਜ਼ਾਦੇ ਬਿਲਕੁਲ ਨਾ ਘਬਰਾਏ। ਜੱਲਾਦਾਂ ਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਕਿਲ੍ਹੇ ਦੀ ਨੀਂਹ ਵਿੱਚ ਖੜ੍ਹਾ ਕੀਤਾ ਤੇ ਉਹਨਾਂ ਦੇ ਆਲੇ ਦੁਆਲੇ ਦੀਵਾਰ ਚਿਣਾਉਣੀ ਸ਼ੁਰੂ ਕਰ ਦਿੱਤੀ। ਜ਼ਾਲਮ ਵਜ਼ੀਰ ਖਾਂ ਤੇ ਉਹਦੇ ਸੇਵਾਦਾਰ ਬੜੇ ਉਦਾਸ ਵੇਖ ਰਹੇ ਸਨ, ਬੜੇ ਚਿੰਤਾ ਵਿੱਚ ਲੱਗ ਰਹੇ ਸਨ, ਜਿੱਦਾਂ ਇਹ ਜਿੱਤ ਕੇ ਵੀ ਹਾਰ ਗਏ ਹੋਣ। ਉਧਰ ਦੀਵਾਰ ਉੱਚੀ ਹੁੰਦੀ ਜਾ ਰਹੀ ਸੀ ਅਤੇ ਸਾਹਿਬਜ਼ਾਦੇ ਜਪਜੀ ਸਾਹਿਬ ਦਾ ਪਾਠ ਕਰਨ ਲੱਗੇ। ਦੀਵਾਰ ਜਦੋਂ ਉਸਰਦੇ ਉਸਰਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੀ ਛਾਤੀ ਕੋਲ ਆ ਗਈ ਤੇ ਕਾਜ਼ੀ ਨੇ ਇੱਕ ਵਾਰ ਫੇਰ ਸਾਹਿਬਜ਼ਾਦਿਆਂ ਨੂੰ ਪੁੱਛਿਆ, ਅਜੇ ਵੀ ਮੌਕਾ ਹੈ, ਸਾਡਾ ਕਹਿਣਾ ਮੰਨ ਲਵੋ, ਇਸਲਾਮ ਕਬੂਲ ਕਰ ਲਵੋ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਨੇ ਕਿਹਾ, ਤੁਸੀਂ ਕਿਉਂ ਆਪਣਾ ਵਕਤ ਬਰਬਾਦ ਕਰ ਰਹੇ ਹੋ? ਸਾਡਾ ਜਵਾਬ ਨਹੀਂ ਬਦਲਣਾ। ਥੋੜ੍ਹੀ ਦੇਰ ਬਾਅਦ ਬਾਬਾ ਜ਼ੋਰਾਵਰ ਸਿੰਘ ਜੀ ਨੇ ਆਪਣੇ ਛੋਟੇ ਭਰਾ ਨੂੰ ਕਿਹਾ ਕਿ ਐ ਮੇਰੇ ਛੋਟੇ ਵੀਰ, ਤੂੰ ਠੀਕ ਹੈ ਨਾ? ਬਾਬਾ ਫਤਿਹ ਸਿੰਘ ਜੀ ਆਖਦੇ ਨੇ, ਵੀਰ ਜੀ, ਜਦੋਂ ਤੁਸੀਂ ਨਾਲ ਹੋ ਤਾਂ ਕੀ ਡਰ ਹੈ? ਬਾਬਾ ਜ਼ੋਰਾਵਰ ਸਿੰਘ ਜੀ ਨੇ ਫੇਰ ਕਿਹਾ, ਵੀਰ, ਤੇਰੀ ਸ਼ਹੀਦੀ ਬਹੁਤ ਮਹਾਨ ਹੈ। ਦੁਨੀਆ 'ਚ ਚਾਹੇ ਤੁਸੀਂ ਮੇਰੇ ਤੋਂ ਬਾਅਦ ਵਿੱਚ ਆਏ ਹੋ, ਪਰ ਦੀਵਾਰ ਮੇਰੇ ਤੋਂ ਪਹਿਲਾਂ ਤੁਹਾਨੂੰ ਢੱਕ ਕੇ ਤੁਹਾਨੂੰ ਮੇਰੇ ਤੋਂ ਦੂਰ ਕਰ ਦੇਵੇਗੀ। ਤੇ ਮੇਰੇ ਵੀਰ, ਤੇਰੀ ਸ਼ਹੀਦੀ ਨੂੰ ਲੋਕ ਯਾਦ ਕਰਨਗੇ। ਤੂੰ ਸੱਚਮੁੱਚ ਬਹੁਤ ਮਹਾਨ ਹੈ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਆਖਦੇ ਨੇ, ਵੀਰ ਜੀ, ਅਸੀਂ ਹਮੇਸ਼ਾ ਨਾਲ ਰਹਾਂਗੇ। ਤਾਂ ਦੋਨੋਂ ਸਾਹਿਬਜ਼ਾਦੇ ਆਪਣਾ ਧਿਆਨ ਗੁਰੂ ਚਰਨਾਂ 'ਚ ਜੋੜ ਕੇ ਗੁਰਬਾਣੀ ਦਾ ਪਾਠ ਕਰਦੇ ਰਹੇ। ਜਦੋਂ ਦੀਵਾਰ ਪੂਰੀ ਹੋ ਗਈ ਤੇ ਵਜ਼ੀਰ ਖਾਂ ਇੱਥੋਂ ਦੀ ਜਾਣ ਲੱਗਾ। ਵਜ਼ੀਰ ਖਾਂ ਨੇ ਸੋਚਿਆ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ, ਪਰ ਕਹਿੰਦੇ ਨੇ ਕਿ ਦੀਵਾਰ ਥੋੜ੍ਹੀ ਹੀ ਦੇਰ 'ਚ ਡਿੱਗ ਪਈ ਅਤੇ ਸਾਹਿਬਜ਼ਾਦੇ ਬੇਹੋਸ਼ੀ ਦੀ ਹਾਲਤ 'ਚ ਸਨ। ਜਦੋਂ ਵਜ਼ੀਰ ਖਾਂ ਨੇ ਮੁੜ ਕੇ ਵੇਖਿਆ ਤੇ ਸਾਹਿਬਜ਼ਾਦੇ ਹਲੇ ਜਿਉਂਦੇ ਸਨ, ਤਾਂ ਇਸ ਜ਼ਾਲਮ ਨੇ ਜੱਲਾਦਾਂ ਨੂੰ ਇਸ਼ਾਰਾ ਕੀਤਾ ਕਿ ਇਹਨਾਂ ਦਾ ਸਿਰ ਕਲਮ ਕਰ ਦਿੱਤਾ ਜਾਵੇ।
ਤੇ ਜੱਲਾਦਾਂ ਨੇ ਵਜ਼ੀਰ ਖਾਂ ਦੇ ਕਹਿਣ ਤੇ ਛੋਟੇ-ਛੋਟੇ ਮਾਸੂਮ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਸੰਗਤ ਜੀ, ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉੱਥੇ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਸ਼੍ਰੀ ਫਤਿਹਗੜ੍ਹ ਸਾਹਿਬ, ਫਤਿਹ ਦਾ ਨਗਰ, ਜਿੱਤ ਦਾ ਨਗਰ, ਬਾਬਾ ਫਤਿਹ ਸਿੰਘ ਜੀ ਦੇ ਨਾਮ ਤੇ ਇਹ ਨਗਰ ਬਣਿਆ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿੱਥੇ ਪਾਲਕੀ ਸਾਹਿਬ ਸੁਸ਼ੋਭਿਤ ਹੈ, ਉਸ ਦੇ ਨੀਚੇ ਭੋਰਾ ਸਾਹਿਬ 'ਚ ਉਹੀ ਦੀਵਾਰ ਸੁਸ਼ੋਭਿਤ ਹੈ, ਜਿਸ ਨੂੰ ਸੰਗਤ ਅੱਜ ਵੀ ਸ਼ੀਸ਼ ਝੁਕਾਉਣ ਵਾਸਤੇ ਆਉਂਦੀ ਹੈ। ਸੰਗਤ ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨਾਂ ਨੂੰ ਆਉਂਦੀ ਹੈ। ਮੈਂ ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਕੋਟਾਨ ਕੋਟ ਵਾਰ ਸੀਸ ਝੁਕਾਉਂਦੀ ਹਾਂ, ਜਿਨ੍ਹਾਂ ਨੇ ਹੱਸਦੇ ਹੱਸਦੇ ਸ਼ਹਾਦਤ ਦਾ ਜਾਮ ਪੀਤਾ, ਪਰ ਜ਼ੁਲਮ ਦੇ ਅੱਗੇ ਸਿਰ ਨਹੀਂ ਝੁਕਾਇਆ ਅਤੇ ਸਾਨੂੰ ਵੀ ਸਿਰ ਚੁੱਕ ਕੇ ਜਿਉਣ ਦਾ ਸਬਕ ਦਿੱਤਾ। ਉਧਰ ਮਾਤਾ ਗੁਜਰ ਕੌਰ ਜੀ ਨੂੰ ਵੀ ਛੋਟੇ ਸਾਹਿਬਜ਼ਾਦਿਆਂ ਬਾਰੇ ਪਤਾ ਲੱਗਦਾ ਹੈ। ਮਾਤਾ ਜੀ ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਨ। ਵਜ਼ੀਰ ਖਾਂ ਬਜ਼ੁਰਗ ਦਾਦੀ ਜੀ ਨੂੰ ਵੀ ਮਾਰਨ ਦਾ ਹੁਕਮ ਦੇ ਦਿੰਦਾ ਹੈ ਅਤੇ ਦਾਦੀ ਮਾਤਾ ਜੀ ਵੀ ਆਪਣੇ ਪਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਵਾਂਗੂ ਅਡੋਲ ਬੈਠੇ ਰਹਿੰਦੇ ਹਨ ਅਤੇ ਜੱਲਾਦ ਮਾਤਾ ਜੀ ਨੂੰ ਵੀ ਸ਼ਹੀਦ ਕਰ ਦਿੰਦੇ ਨੇ। ਜਿਸ ਜਗ੍ਹਾ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੁੰਦੀ ਹੈ, ਉੱਥੇ ਵੀ ਇਹ ਠੰਡਾ ਬੁਰਜ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਜਿਸ ਵਜ਼ੀਰ ਖਾਂ ਤੇ ਉਸ ਦੇ ਦਰਬਾਰੀਆਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਹਨਾਂ ਦੇ ਘਰਾਂ 'ਚ ਅੱਜ ਦੀਵੇ ਤੱਕ ਨਹੀਂ ਬਲਦੇ ਤੇ ਇੱਧਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹਰ ਰੋਜ਼ ਲੱਖਾਂ ਦੀ ਤਾਦਾਦ ਤੇ ਸੰਗਤ ਸਾਹਿਬਜ਼ਾਦਿਆਂ ਦੇ ਦਰਸ਼ਨ ਕਰ ਸੀਸ ਝੁਕਾਉਣ, ਨਤਮਸਤਕ ਹੋਣ ਆਉਂਦੀ ਹੈ। ਜੋ ਦੀਪ ਸਾਹਿਬਜ਼ਾਦਿਆਂ ਨੇ ਸ਼ਹੀਦੀ ਦੇ ਕੇ ਜਗਾਇਆ, ਉਸ ਦਾ ਪ੍ਰਕਾਸ਼ ਦਿਨ ਸੋ ਦਿਨ ਵੱਧਦਾ ਜਾ ਰਿਹਾ ਹੈ ਤੇ ਇਹ ਪ੍ਰਕਾਸ਼ ਸਦਾ ਹੀ ਵੱਧਦਾ ਰਹੇਗਾ। ਉਹਨਾਂ ਦੀ ਸ਼ਹੀਦੀ ਸਾਡੇ ਅੰਦਰ ਜ਼ੁਲਮ ਦੇ ਖਿਲਾਫ ਲੜਨ ਦੀ ਸ਼ਕਤੀ ਭਰਦੀ ਹੈ ਅਤੇ ਸਾਨੂੰ ਸਿਖਾਉਂਦੀ ਹੈ ਕਿ ਝੂਠ ਜਾਂ ਜ਼ੁਲਮ ਭਾਵੇਂ ਕਿੰਨਾ ਵੀ ਚਮਕ ਧਮਕ ਵਾਲਾ ਹੋਵੇ, ਤਾਕਤਵਰ ਹੋਵੇ, ਵੱਡਾ ਹੋਵੇ, ਪਰ ਇਹ ਸੱਚ ਦੇ ਸਾਹਮਣੇ ਛੋਟਾ ਹੀ ਹੁੰਦਾ ਹੈ। ਇਸ ਦੀ ਚਮਕ ਨਕਲੀ ਹੁੰਦੀ ਹੈ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਅੱਗੇ ਸਾਡਾ ਸੀਸ ਕੋਟਾਨ ਕੋਟ ਵਾਰ ਝੁਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।